ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਨਾਂ ਤੁਹਾਡਾ? ਹੈਂ? ਸੁਰਿੰਦਰ। ਡੇਲੀ ਤੁਸੀਂ ਹੁੰਦੇ ਜਾਂ ਬਦਲ ਬਦਲ ਕੇ ਬੰਦੇ ਆਉਂਦੇ? ਹੈਂ? ਬਦਲ ਬਦਲ ਕੇ ਹੁੰਦੇ ਆ? ਅੱਛਾ, ਕਿੰਨੀਆਂ ਬੱਸਾਂ ਆਉਂਦੀਆਂ ਰੋਜ਼? ਇੱਧਰ ਆ ਜਾਓ, ਇੱਧਰ ਆਓ। ਕੋਈ ਨਹੀਂ ਬੈਠਣਾ ਨਹੀਂ, ਇੱਧਰ ਆ ਜਾਓ। ਹਾਂ, ਕਿੰਨੀ ਬੱਸ ਆਉਂਦੀ ਡੇਲੀ?
3000 ਲਗਭਗ ਆ ਜਾਂਦੀ ਜੀ।
3000 ਬੱਸ।
ਉੱਪਰ ਜੀ ਬੱਸ ਨਹੀਂ, ਆਮਦਨ
ਮੈਂ ਆਮਦਨ ਨਹੀਂ ਪੁੱਛਦੀ, ਮੈਂ ਬੱਸ ਪੁੱਛਦੀ ਹਾਂ।
ਬੱਸ ਸਰ ਆਪਣੇ 300 ਆ ਜਾਂਦੀ ਤਕਰੀਬਨ।
ਸਤਿ ਸ਼੍ਰੀ ਅਕਾਲ। ਨਹੀਂ, ਤੁਹਾਡਾ ਬੱਸਾਂ ਇੱਥੇ ਕਿੱਥੇ, ਤੁਹਾਡਾ ਲਿਖ ਕੇ ਕਿੱਥੇ ਲਾਇਆ ਹੋਇਆ?
ਲਿਖ ਕੇ ਜੀ ਉਹ ਅਲੱਗ ਅਲੱਗ ਆਪਣੇ
ਨਹੀਂ, ਤੁਹਾਡਾ ਕਿ ਇੱਥੇ ਕੁਛ ਨਾ ਕੁਛ ਲਿਖ ਕੇ ਕਿਉਂ ਨਹੀਂ ਲੱਗਾ ਆ ਵੀ ਕਿਹੜੀ ਬੱਸ ਆਉਂਦੀ ਆ, ਉਹਦਾ ਟਾਈਮ ਕੀ ਆ, ਉਹਦਾ ਰੂਟ ਕੀ ਆ?
ਟਾਈਮ ਜੀ ਉਹ ਰੋਡਵੇਜ਼ ਵਾਲਾ ਕੋਲ ਹੈ, ਕਲੀਅਰ ਕਰਾ ਲੈਂਦੇ ਜੀ ਉਹ ਵੀ।
ਨਹੀਂ, ਤੁਹਾਡਾ ਤੁਸੀਂ ਪਰਚੀ ਕਲੈਕਟ ਕਰਦੇ ਆ, ਪਰਚੀ ਕਲੈਕਟ ਕਰਦੇ ਹੋ ਤੁਸੀਂ?
ਪਰਚੀ ਸਰ ਇਹ ਜੀ 10 ਰੁਪਏ ਹੁੰਦੇ ਆ।
ਮੈਂ ਮੰਨ ਲਈ ਇਹ ਤੁਹਾਡੀ ਗੱਲ, ਮੈਂ ਦੇਖ ਲਈ ਆ। ਜਿਹੜੀ ਤੁਸੀਂ ਪਰਚੀ ਕਲੈਕਟ ਕਰਦੇ ਆ, ਇਹਦਾ ਟੋਟਲ ਡੇਲੀ ਕਿੰਨੀਆਂ ਬੱਸਾਂ, ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਅੱਜ ਫਲਾਨੀ ਬੱਸ ਨਹੀਂ ਆਈ ਜਾਂ ਫਲਾਨੀ ਬੱਸ ਬਾਹਰੋਂ ਨਿਕਲ ਗਈ ਆ?
ਉਹ ਜੀ ਬਾਈਪਾਸ ਚੱਲਦੇ, ਉਹਨਾਂ ਬਾਰੇ ਨਹੀਂ ਸਾਨੂੰ ਜਾਣਕਾਰੀ ਜੀ ਤੇ ਬਾਈਪਾਸ ਨਿਕਲ ਜਾਂਦੀਆਂ ਜੀ।
ਤੁਹਾਡਾ ਕੌਣ ਚੈੱਕ ਕਰਦਾ ਜੇ ਕਦੀ ਆਵੇ ਇੱਥੇ ਤਾਂ ਨਗਰ ਕੌਂਸਲ ਤੋਂ?
ਈਓ ਸਾਹਿਬ ਕਰਦੇ ਜੀ।
ਹੈ?
ਈਓ ਸਾਹਿਬ।
ਫੋਨ ਕਰਿਓ, ਦਿਓ ਮੇਰਾ ਫੋਨ। ਈਓ ਸਾਹਿਬ ਕਿੱਥੇ ਆ? ਅੱਜ ਕਿੰਨੀਆਂ ਬੱਸਾਂ ਹੋ ਗਈਆਂ ਤੁਹਾਡੀਆਂ?
ਅੱਜ ਤਕਰੀਬਨ 2400 ਤੇ ਆਮਦਨ ਲਗਭਗ ਹੋ ਗਈ ਹੈ ਜੀ।
ਤੁਸੀਂ ਪੈਸਿਆਂ ਨੂੰ ਗੱਲ ਕਰੀ ਜਾਂਦੇ, ਮੈਂ ਤੁਹਾਡੇ ਕੋਲ ਬੱਸਾਂ ਦੀ ਗਿਣਤੀ ਪੁੱਛਦੀ ਹਾਂ।
ਮਤਲਬ 240 ਬੱਸਾਂ ਲਗਭਗ।
240 ਬੱਸਾਂ ਨਿਕਲ ਗਈਆਂ?
ਹਾਂਜੀ।
ਅਜੇ 3:45 ਹੋਏ ਆ।
ਹਾਂਜੀ।
ਕਿੰਨੀਆਂ ਹੋਰ ਆ ਜਾਣਗੀਆਂ?
ਮੇਰੇ ਹਿਸਾਬ ਨਾਲ ਜੀ ਤਿੰਨ ਬਰਾਬਰ ਹੈ ਜੀ।
ਹੈਂ? ਹੈਂ? 100 ਬੱਸ ਹੋਰ ਆਉਂਦੀ ਆ। ਰਾਤ ਨੂੰ ਕਿੰਨੀਆਂ ਬੱਸਾਂ ਆਉਂਦੀਆਂ?
ਰਾਤ ਨੂੰ ਜੀ 9 ਵਜੇ ਤੱਕ ਹੈ ਜੀ ਰਾਤ ਨੂੰ।
ਹੈਂ? ਨਹੀਂ, ਜਿਹੜੀ ਪੰਜ ਸੱਤ ਆਉਂਦੀ ਹੈ।
7:30 ਲਾਸਟ ਹੋ ਜਾਂਦੀ, ਫਿਰ ਇੱਕ ਦੋ ਬੱਸਾਂ ਫੇਰ ਆਉਂਦੀਆਂ।
ਆਹ ਕਿਹੜਾ ਨੰਬਰ ਹੈ? ਕਿੱਥੇ ਪਾਉਂਦੇ ਹੋ ਤੁਸੀਂ ਨੰਬਰ ਬੱਸ ਦਾ?
ਨੰਬਰ ਜੀ ਉਹ ਭਰ ਕੇ ਬਾਹਰ ਦੇਣਾ ਪੈਂਦਾ ਜੀ ਬੱਤੀ ਅੰਦਰ।
ਨਹੀਂ, ਤੁਸੀਂ ਆਹ ਜਿਹੜੀਆਂ ਤੁਹਾਡੀਆਂ ਪਰਚੀਆਂ ਨੇ, ਆਹ ਜਿਹੜੀ ਤੁਸੀਂ ਕੱਟਦੇ ਆ 10 ਰੁਪਏ ਦੀ, ਇਹਦੇ ਉੱਤੇ ਕਿਸੇ ਦੇ ਉੱਤੇ ਵੀ ਬੱਸ ਦਾ ਨੰਬਰ ਨਹੀਂ ਹੈ।
ਬੱਸ ਸਰ ਨੰਬਰ ਭਰ ਕੇ ਪਰਚੀਆਂ ਬਾਹਰ ਦੇਣੀਆਂ ਪੈਂਦੀਆਂ, ਕਾਪੀ ਲਿਜਾ ਕੇ ਬਾਹਰ ਨੰਬਰ ਪਾ ਕੇ ਫਿਰ
ਮੈਂ ਤੇਰੀ ਗੱਲ ਸਮਝ ਲਈ ਆ, ਮੈਂ ਇਹ ਪੁੱਛਦੀ ਆ, ਆਹ ਜਿਹੜੀਆਂ ਪਰਚੀਆਂ ਕੱਟੀਆਂ ਹੋਈਆਂ, ਇਹਦੇ ਤੇ ਨੰਬਰ ਕਿੱਥੇ ਆ ਬੱਸ ਦਾ?
ਨੰਬਰ ਸਰ ਇੱਥੇ ਮੁਲਾਜ਼ਮ ਇੱਕੋ ਹੀ ਹੁੰਦਾ ਜੀ, ਨੰਬਰ ਤੇ ਪਾਓ ਤਾਂ ਕੱਲ੍ਹ ਜਾ ਕੇ ਬਾਹਰ ਤੋਂ ਸ਼ੁਰੂ ਕਰ ਦੇਣਗੇ ਪਾਉਣ।
ਤੁਸੀਂ ਮੈਨੂੰ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਕਿਸੇ ਬੱਸ ਦਾ ਨੰਬਰ ਨਹੀਂ ਪਾਉਂਦੇ?
ਨਹੀਂ ਜੀ, ਨਹੀਂ ਪਿਆ ਜੀ।
ਹੈਂ?
ਨਹੀਂ ਪਿਆ ਜੀ, ਨਹੀਂ ਪਾਉਂਦੇ ਜੀ।
ਨਹੀਂ ਪਾਉਂਦੇ?
ਕੋਈ ਵੀ ਨਹੀਂ ਪਾਉਂਦਾ ਜੀ, ਜਿੰਨੇ ਵੀ ਮੁਲਾਜ਼ਮ ਆਉਂਦੇ ਬਦਲ।
ਮਤਲਬ ਕੋਈ ਨਹੀਂ, ਕੋਈ ਤੁਸੀਂ ਛੱਡੋ, ਤੁਸੀਂ ਆਪਣੀ ਗੱਲ ਕਰੋ।
ਹਾਂਜੀ, ਕੋਈ ਵੀ ਨਹੀਂ ਪਾਉਂਦਾ ਜੀ।
ਕਿੰਨੇ ਮੁਲਾਜ਼ਮ ਹੈ ਜਿਹੜੇ ਇੱਥੇ ਵਾਰੀ-ਵਾਰੀ ਆਉਂਦੇ? ਤੁਹਾਡੀ ਕਿੰਨੇ ਘੰਟੇ ਦੀ ਡਿਊਟੀ ਹੈ?
8 ਘੰਟੇ ਜੀ।
ਹੈਂ?
8 ਘੰਟੇ ਜੀ।
ਕਿੰਨੇ ਤੋਂ ਕਿੰਨੇ?
1 ਤੋਂ 9 ਜੀ।
1 ਤੋਂ 9। ਇਸ ਤੋਂ ਪਹਿਲਾਂ ਕੌਣ ਆਉਂਦਾ?
ਸਵੇਰੇ ਜੀ ਅਸ਼ੋਕ ਕੁਮਾਰ ਜੀ ਆਉਂਦੇ ਜੀ।
ਹੈਂ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ। ਇੱਕੋ ਹੀ ਕਾਪੀ ਆ ਇਹ?
ਇਹ ਕਾਪੀਆਂ ਸਰ, ਹਾਂਜੀ, ਇੱਕੋ ਕਾਪੀ ਹੈ ਜੀ, ਇੱਕੋ ਹੀ ਹੈ ਜੀ।
ਹੈਂ? ਸੇਮ, ਮਤਲਬ ਜਿਹੜਾ ਸਵੇਰ ਵਾਲਾ ਮੁਲਾਜ਼ਮ ਹੈ ਉਹਦੀ ਵੀ ਇਹੀ ਕਾਪੀ ਆ, ਤੁਹਾਡੀ ਵੀ ਇਹੀ ਕਾਪੀ ਆ?
ਮਤਲਬ ਹਾਂਜੀ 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 ਜੀ, ਇਹ ਜੋ ਖਤਮ ਹੋ ਜਾਂਦੀ
ਹੈਂ?
ਕਾਪੀ ਇੱਕ ਹੀ ਆ ਮੈਡਮ, ਜਦੋਂ ਖਤਮ ਹੋ ਜਾਂਦੀ ਹੈ ਦੂਜੀ ਕਾਪੀ ਲੈ ਆਉਂਦੇ।
ਹੈ ਕਾਪੀਆਂ ਬਦਲ ਜਾਂਦੀ।
ਤੇ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾਉਣ ਜਾਣਾ, ਕੋਈ ਚਲਾਨ ਲੈ ਕੇ ਜਾਂਦੇ ਆ, ਤੇ ਫਿਰ ਕਿੱਦਾਂ ਜਾਂਦੇ ਹੋ?
ਹਾਂਜੀ, ਚਲਾਨ ਲੈ ਗਏ। ਚਲਾਨ ਤੇ ਬਕਾਇਦਾ ਰਸੀਦ ਨੰਬਰ ਇੰਨੇ ਤੋਂ ਇੰਨਾ ਆਮਦਨ ਇੰਨੀ।
ਇੱਥੇ ਤੁਹਾਡੇ ਕੋਲ ਪੈਸੇ ਕਲੈਕਟ ਕਰਨ ਕੌਣ ਆਉਂਦਾ?
ਕੋਈ ਨਹੀਂ ਆਉਂਦਾ ਜੀ, ਅਸੀਂ ਖੁਦ ਜਾ ਕੇ ਜਮ੍ਹਾਂ ਕਰਾ ਕੇ ਆਉਂਦੇ ਹਾਂ ਜੀ।
ਅਸੀਂ ਆਪ ਹੀ ਜਮ੍ਹਾਂ ਕਰਾ ਕੇ ਆਉਂਦੇ।
ਤੁਸੀਂ ਮੁਲਾਜ਼ਮ ਆ?
ਨਹੀਂ, ਇੱਕ ਮਿੰਟ।
ਹੈਂ?
ਅੱਡਾ ਚਾਰਜ।
ਅੱਡਾ ਇੰਚਾਰਜ ਤੁਸੀਂ ਹੋ? ਆਓ ਇੱਧਰ।
ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਹੈ?
ਕੁਲਵੰਤ ਸਿੰਘ।
ਕੁਲਵੰਤ ਸਿੰਘ। ਤੁਸੀਂ ਇੰਚਾਰਜ ਹੋ ਇੱਥੇ?
ਮੈਂ ਟਾਈਮ ਇੰਚਾਰਜ ਪ੍ਰਾਈਵੇਟ ਹੈ ਉੱਦਾਂ, ਇਹ ਸਰਕਾਰੀ ਹੈ।
ਇਹ ਪਰਚੀ ਜਿਹੜੀ ਹੈ, ਇਹ ਪ੍ਰਾਈਵੇਟ ਹੈ?
ਇਹ ਸਰਕਾਰੀ ਹੈ।
ਇਹ ਸਰਕਾਰੀ ਪਰਚੀ ਆ। ਕਿਸੇ ਬੱਸ ਦਾ ਤੁਸੀਂ ਨੰਬਰ ਨਹੀਂ ਪਾਉਂਦੇ।
ਨੰਬਰ ਸਰ
ਨਾ ਤੁਸੀਂ ਟਾਈਮ ਪਾਉਂਦੇ ਆ, ਨਾ ਤੁਸੀਂ ਨੰਬਰ ਪਾਉਂਦੇ ਆ, ਨਾ ਤੁਹਾਡੇ ਕੋਲ ਕੋਈ ਲਿਸਟ ਲੱਗੀ ਹੋਈ ਆ ਕਿ ਕਿੰਨੀਆਂ ਬੱਸਾਂ ਦਿਨ ਦੇ ਵਿੱਚ ਆਉਂਦੀਆਂ, ਕਿੰਨੀਆਂ ਜਾਂਦੀਆਂ, ਕਿੰਨੀਆਂ ਬਾਹਰੋਂ ਬਾਹਰ ਚਲ ਜਾਂਦੀਆਂ, ਤੁਹਾਡੇ ਕੋਲ ਨਹੀਂ ਆਉਂਦੀਆਂ। ਕੀ ਹਿਸਾਬ ਕਿਤਾਬ ਹੈ?
ਸਰ ਜੀ, ਜਿੰਨਾ ਆਪਣੇ ਅਪ ਟੂ ਇੰਨਾ ਟੂ ਇੰਨਾ ਆਮਦਨ ਲੈ ਲਈਦੀ ਹੈ ਜੀ, ਉਹ ਚਲਾਨ ਭਰ ਕੇ।
ਨਹੀਂ, ਮਤਲਬ ਜ਼ਿੰਮੇਵਾਰੀ ਕੋਈ ਨਹੀਂ, ਜੋ ਤੁਹਾਡਾ ਜੀ ਕੀਤਾ ਲਿਖ ਲਿਆ, ਜਿਹੜਾ ਨਹੀਂ ਜੀ ਕੀਤਾ ਨਾ ਲਿਖਿਆ।
ਹੁੰਦਾ ਜੀ, ਉਹ ਬਿਲਕੁਲ ਇਹ ਜਮ੍ਹਾਂ ਹੁੰਦਾ।
ਫਿਰ ਮੈਨੂੰ ਸਮਝਾਓ ਨਾ, ਮੈਨੂੰ ਦਿਖਾਓ ਕਿੱਥੇ ਲਿਸਟ ਹੈ ਤੁਹਾਡੀ ਬੱਸਾਂ ਵਾਲੀ?
ਬੱਸਾਂ ਵਾਲੀ।
ਕਿੰਨੇ ਰੂਟ ਲੱਗੇ ਹੋਏ ਇੱਥੇ, ਕਿਹੜਾ ਕਿਹੜਾ ਆਉਂਦਾ?
ਨਹੀਂ ਜੀ, ਉਹ ਤਾਂ ਜੀ ਰੋਡਵੇਜ਼ ਦੀਆਂ।
ਆ ਫੋਨ ਦਿਓ ਜੀ, ਉਹਨੂੰ ਫੋਨ ਕਰੋ, ਕਿੱਥੇ ਆ? ਮਤਲਬ ਇੱਥੇ ਹੱਦ ਹੋਈ ਪਈ ਆ, ਨਾ ਕੋਈ ਪ੍ਰਧਾਨ, ਨਾ ਕੋਈ ਕੌਂਸਲਰ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ। ਕਦੀ ਆਇਆ ਕੋਈ?
ਬਿਲਕੁਲ ਜੀ ਸਰ, ਆਉਂਦੇ ਆ ਜੀ।
ਕਦੀ ਕੋਈ ਆਉਂਦਾ?
ਹਾਂਜੀ, ਆਉਂਦੇ।
ਕੀ ਕਰਕੇ ਜਾਂਦੇ ਆ?
ਬਕਾਇਦਾ ਚੈੱਕ ਕਰਦੇ ਆ ਜੀ ਆ ਕੇ।
ਈਓ ਸਾਹਿਬ ਕਿੱਥੇ ਹੋ? ਸਤਿ ਸ਼੍ਰੀ ਅਕਾਲ। ਤੁਸੀਂ ਮਿਲ ਗਏ ਹੋ। ਤੁਸੀਂ ਕਦੀ ਬੱਸ ਅੱਡੇ ਆਏ ਹੋ? ਬੱਸ ਅੱਡੇ ਕਦੀ ਆਏ ਹੋ ਨਕੋਦਰ? ਨਕੋਦਰ ਬੱਸ ਅੱਡੇ ਦੇ ਵਿੱਚ ਜਿੱਥੇ ਪਰਚੀ ਕੱਟ ਹੁੰਦੀ ਹੈ ਬੱਸ ਦੀ, ਤੁਸੀਂ ਕਦੀ ਇੱਥੇ ਆਏ ਹੋ? ਨਹੀਂ, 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 ਉਹਨੂੰ ਛੱਡ ਦਿਓ ਤੁਸੀਂ, ਉਹਨੂੰ ਛੱਡ ਦਿਓ। ਤੁਹਾਡੇ ਇੱਥੇ ਬੱਸਾਂ ਦੀ ਪਰਚੀ ਕੱਟ ਹੁੰਦੀ ਹੈ, ਤੁਹਾਡੇ ਕੋਲ ਕੋਈ ਰਿਕਾਰਡ ਹੈਗਾ ਕਿ ਇਸ ਬੱਸ ਅੱਡੇ ਦੇ ਵਿੱਚ ਬੱਸਾਂ ਕਿੰਨੀਆਂ ਆਉਂਦੀਆਂ? ਨਾ, ਨਾ, ਇਹ ਪਰਚੀ ਤਾਂ ਇਹ ਨਾ ਕਿਸੇ ਬੱਸ ਦਾ ਨੰਬਰ ਆ, ਨਾ ਇਹਦੇ ਉੱਤੇ ਟਾਈਮ ਪਾਇਆ ਹੋਇਆ। ਜਿਹੜੀ ਪਰਚੀ ਤੁਹਾਡੀ ਛਪੀ ਆ, ਉਹਦੇ ਉੱਤੇ ਬਕਾਇਦਾ ਜਿਹੜਾ ਹੈ ਨਾ ਬੱਸ ਦਾ ਨੰਬਰ ਹੋਣਾ ਚਾਹੀਦਾ ਆ, ਟਾਈਮ ਹੋਣਾ ਚਾਹੀਦਾ ਆ, ਪੈਸੇ ਵਸੂਲੇ ਹੋਣੇ ਚਾਹੀਦੇ ਉੱਤੇ, ਪਤਾ ਹੋਣਾ ਚਾਹੀਦਾ ਕਿ ਬੱਸ ਕਿੱਥੋਂ ਆਈ, ਕਿੱਥੇ ਗਈ। ਕੋਈ ਅਤਾ ਪਤਾ ਨਹੀਂ ਹੈ। ਨਹੀਂ, ਤੁਸੀਂ ਦੇਖੋ, ਬਕਾਇਦਾ ਤੁਹਾਡੀ ਪਰਚੀ ਬਣੀ ਹੋਈ ਆ, ਜਿਹਦੇ ਉੱਤੇ ਪਤਾ ਹੋਣਾ ਚਾਹੀਦਾ ਬੱਸ ਕਿੱਥੋਂ ਆਈ ਆ, ਕਿੱਥੇ ਗਈ ਆ। ਮੈਂ ਉਹੀ ਕਹਿੰਦੀ ਆ ਵੀ ਕਿੱਥੋਂ ਆਈ, ਕਿੱਥੇ ਗਈ ਬੱਸ, ਕੋਈ ਪਤਾ ਨਹੀਂ। ਨੰਬਰ 2 ਤੇ ਬੱਸ ਦਾ ਕੋਈ ਨੰਬਰ ਨਹੀਂ, ਨੰਬਰ 3 ਤੇ ਬੱਸ ਦਾ ਕੋਈ ਟਾਈਮ ਨਹੀਂ, ਔਰ ਨੰਬਰ 4 ਤੇ ਤੁਹਾਡਾ ਮਤਲਬ ਜਿਸ ਕਿਸਮ ਦਾ ਇੱਥੇ ਤੁਸੀਂ ਬੰਦਾ ਬਿਠਾ ਰੱਖਿਆ, ਉਹਨੂੰ ਖਬਰ ਹੀ ਕੋਈ ਨਹੀਂ ਹੈ। ਕੋਈ ਬੱਸਾਂ ਦੀ ਸਮਾਂ ਸਾਰਣੀ ਨਹੀਂ ਲੱਗੀ ਹੋਈ, ਕੋਈ ਬੱਸਾਂ ਦੀ ਗਿਣਤੀ ਨਹੀਂ ਲੱਗੀ ਹੋਈ ਕਿ ਤੁਸੀਂ ਡੇਲੀ ਕਿੰਨੀਆਂ ਬੱਸਾਂ ਦੀ ਪਰਚੀ ਕੱਟਦੇ ਹੋ, ਕਿੰਨੀਆਂ ਬੱਸਾਂ ਤੁਹਾਡੇ ਅੱਡੇ 'ਚ ਆਉਂਦੀਆਂ, ਜੇ ਅੱਜ ਇੰਨੀਆਂ ਆਈਆਂ ਤਾਂ ਘੱਟ ਕਿਉਂ ਆਈਆਂ, ਉਹ ਕਿੱਥੇ ਗਈਆਂ? ਕੋਈ ਹੈ ਹਿਸਾਬ ਕਿਤਾਬ, ਕੋਈ ਬੰਦਾ? ਈਓ ਸਾਹਿਬ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ। ਮਸਲਾ ਇਹ ਆ ਕਿ ਲੋਕਲ ਕਮੇਟੀ ਦਾ ਕੋਈ ਇੰਟਰਸਟ ਹੈ ਨਹੀਂ ਉਹਨਾਂ ਨੂੰ, ਤੁਹਾਡੀ ਆਮਦਨ ਉਮਦਨ ਨਾਲ ਕੋਈ ਮਤਲਬ ਨਹੀਂ ਹੈਗਾ। ਤੁਸੀਂ ਗਜ਼ਟਿਡ ਆਫੀਸਰ ਹੋ, ਇਹਨਾਂ ਚੀਜ਼ਾਂ ਤੋਂ ਆ ਜਿਹੜੀ ਆਮਦਨ ਆਉਂਦੀ, ਇੱਥੇ ਕੋਈ 400 ਬੱਸ ਰੋਜ਼ ਆਉਂਦੀ ਹੋਊਗੀ, ਹੋ ਸਕਦਾ 450 ਆਉਂਦੀ ਹੋਵੇ, ਹੋ ਸਕਦਾ 300 ਆਉਂਦੀ ਹੋਵੇ ਜਾਂ 500 ਆਉਂਦੀ ਹੋਵੇ, ਕਿਹਨੂੰ ਪਤਾ? ਇੱਥੇ ਗਿਣਤੀ ਕਿੱਥੇ ਆ?
ਮੈਂ ਕਿਹਾ ਜੀ 350, 400 ਬੱਸ ਆਉਂਦੀ ਆ ਇੱਥੇ, ਤੁਹਾਨੂੰ ਪਤਾ ਹੀ ਨਹੀਂ ਫਿਰ। ਇਸ ਬੱਸ ਅੱਡੇ ਦੇ ਵਿੱਚ 400, 450 ਤੱਕ ਬੱਸ ਪਹੁੰਚਦੀ ਆ। ਔਰ ਜੇ ਤੁਹਾਡੇ 10 ਰੁਪਈਏ ਵੀ ਆ, ਇਹ 10 ਰੁਪਈਏ ਜਿਹੜੇ ਆ, ਇਹ ਸਰਕਾਰੀ ਫੀਸ ਆ ਜਾਂ ਤੁਸੀਂ ਕਮੇਟੀ ਨੂੰ ਵਧਾ ਘਟਾ ਸਕਦੇ ਆ? ਹਾਂ। ਚਲੋ, ਮੈਂ ਤੁਹਾਡੀ ਨੌਲੇਜ ਦੇ ਵਿੱਚ ਦੇ ਦੇਵਾਂ ਕਿ ਤੁਹਾਡੇ ਬੱਸ ਅੱਡੇ ਤੇ ਬਹੁਤ ਸਾਰੀਆਂ ਬੇਨਿਯਮੀਆਂ ਆ। ਇੱਕ ਬੇਨਿਯਮੀ ਮੈਂ ਤੁਹਾਨੂੰ ਪਹਿਲੇ ਦਿਨ ਦੱਸ ਦਿੱਤੀ ਸੀ ਅੱਗੇ ਜਦੋਂ ਮੈਂ ਆਈ ਸੀ ਕਿ ਤੁਹਾਡੀਆਂ ਰੇਹੜੀਆਂ ਤੋਂ ਪੈਸੇ ਲਏ ਜਾ ਰਹੇ ਆ। ਜਿਹੜੇ ਤੁਹਾਡੇ ਇੱਥੇ ਅੰਦਰ ਲੱਗੇ ਹੋਏ ਕਾਊਂਟਰ, ਉਹਨਾਂ ਤੋਂ ਪੈਸੇ ਕਲੈਕਟ ਕੀਤੇ ਜਾਂਦੇ ਆ ਡੇਲੀ, ਉਹਨਾਂ ਨੂੰ ਪਰਚੀ ਨਹੀਂ ਦਿੱਤੀ ਜਾਂਦੀ। ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ ਕਿ ਉਸ ਬੰਦੇ ਨੂੰ ਜਿਹਨੂੰ ਤੁਸੀਂ ਸਸਪੈਂਡ ਕੀਤਾ, ਜਿਸ ਪਰਸਨ ਨੂੰ ਤੁਸੀਂ ਸਸਪੈਂਡ ਕੀਤਾ, ਜਿਹੜਾ ਬੱਸ ਅੱਡੇ ਤੋਂ ਪੈਸੇ ਇਕੱਠੇ ਕਰਦਾ, ਕੀ ਉਹਦੇ ਖਿਲਾਫ FIR ਵਾਸਤੇ ਤੁਸੀਂ ਲਿਖ ਦਿੱਤਾ? ਉਹਦੇ ਕੋਲੋਂ ਤੁਸੀਂ ਜਿੰਨਾ ਪੈਸਾ ਉਹਨੇ ਹੁਣ ਤੱਕ ਹੜੱਪਿਆ, ਜਿੰਨੇ ਚਿਰ ਦਾ ਉਹ ਲੱਗਾ ਹੋਇਆ, ਉਹ ਸਾਰੇ ਪੈਸੇ ਉਹਦੇ ਕੋਲੋਂ ਰਿਕਵਰੀ ਲਈ ਕੁਛ ਤੁਸੀਂ ਚਾਰਾਜੋਈ ਕੀਤੀ ਆ? ਚਲੋ, ਇੱਕ ਮੁੱਦਾ ਤੁਹਾਡੇ ਸਾਹਮਣੇ ਹੋਰ ਖੜਾ ਆ। ਮੈਨੂੰ ਇਸ ਬੱਸ ਅੱਡੇ ਦੇ ਵਿੱਚ ਆਉਣ ਵਾਲੀ ਹਰ ਬੱਸ ਦਾ ਨੰਬਰ ਚਾਹੀਦਾ, ਕਿਹੜੀ ਬੱਸ ਕਿੱਥੋਂ ਜਾਂਦੀ ਹੈ। ਇੱਕ ਤਾਂ ਇਹ ਤੁਹਾਡੇ ਕਮਰੇ 'ਚ ਲੱਗੀ ਹੋਵੇ, ਦੂਸਰਾ ਤੁਹਾਡਾ ਵੱਡਾ ਬੋਰਡ ਇੱਕ ਬਣਾ ਕੇ ਇੱਥੇ ਤੁਸੀਂ ਬੱਸ ਅੱਡੇ ਤੇ ਲਾਓ, ਜਿਹਦੇ ਤੇ ਹਰ ਬੱਸ ਦਾ ਆਉਣ ਜਾਣ ਦਾ ਪਤਾ ਹੋਵੇ, ਕਿੱਥੋਂ ਆਈ, ਕਿੱਥੇ ਗਈ ਹੈ। ਇਹ ਤੁਹਾਡੀਆਂ ਬਹੁਤ ਸਾਰੀਆਂ ਬੇਨਿਯਮੀਆਂ ਸੰਭਾਲ ਲਓ ਜੀ। ਅੱਜ ਕਿੰਨੀਆਂ ਬੱਸਾਂ ਆ ਗਈਆਂ ਤੁਹਾਡੀਆਂ? ਕਿੱਥੋਂ ਪਰਚੀ ਸ਼ੁਰੂ ਹੋਈ ਤੁਹਾਡੀ? ਕਿੰਨੀ ਤਰੀਕ ਹੈ ਅੱਜ? ਤੁਸੀਂ ਕਰ ਕੀ ਰਹੇ ਹੋ ਇੱਥੇ ਬੈਠੇ ਬਿਠਾਓ? ਮੈਨੂੰ ਤੁਸੀਂ ਦੱਸੋ, ਅੱਜ 30 ਤਰੀਕ ਹੈ ਨਾ? ਕਿੰਨੀਆਂ ਬੱਸਾਂ ਹੋ ਗਈਆਂ ਤੁਹਾਡੀਆਂ? 30 ਤਰੀਕ, 29। ਹੁਣ ਕਿੰਨੀਆਂ ਬੱਸਾਂ ਤੁਹਾਡੀਆਂ ਲੰਘ ਗਈਆਂ ਜਿਨ੍ਹਾਂ ਦੀ ਤੁਸੀਂ ਪਰਚੀ ਨਹੀਂ ਕੱਟੀ? ਇਹ ਤੁਹਾਡੀਆਂ ਸ਼ੁਰੂ ਹੋਈਆਂ ਆ 485 ਤੋਂ, ਠੀਕ ਹੈ? 59, 485, 59, 57, ਇਹ ਨੰਬਰ ਕਿੱਦਾਂ ਪਾਏ ਹੋਏ ਆ?
ਸਰ, ਇਹ ਕਿਤਾਬ ਦਾ ਨੰਬਰ ਹੁੰਦਾ, ਦੂਜਾ ਰਸੀਦ ਦਾ।
ਗੱਡੀ ਨੰਬਰ ਪਾਉਂਦੇ ਨਹੀਂ ਜੀ।
ਹੈਂ? ਪਾਉਂਦੇ ਕਿਉਂ ਨਹੀਂ ਹੈ? ਜੋ ਕੁਝ ਸਲਿੱਪ ਦੇ ਉੱਤੇ ਛਪਿਆ ਹੋਇਆ ਸਾਰਾ ਕੁਝ ਕਿਉਂ ਨਹੀਂ ਲਿਖਦੇ?
ਪਾਉਣਾ ਚਾਹੀਦਾ ਇਹਨਾਂ ਨੂੰ।
ਹੋਰ ਕਿਹੜੀ ਕਮਾਈ ਹੈ ਇੱਥੇ ਕਰਨ ਵਾਸਤੇ? ਤੁਹਾਨੂੰ ਜੌਬ ਕਾਹਦੀ ਹੈ? ਕਿੰਨੀ ਤਨਖਾਹ ਤੁਹਾਡੀ?
ਸਰ, ਤਨਖਾਹ ਤਾਂ ਹੈਗੀ।
ਕਿੰਨੀ ਤਨਖਾਹ ਆ?
ਹੈਗੀ ਜੀ 50 ਕੁ ਹਜ਼ਾਰ।
ਤੁਸੀਂ 50-60 ਹਜ਼ਾਰ ਰੁਪਏ ਤਨਖਾਹ ਲੈਂਦੇ ਹੋ ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੰਮ ਕੀ ਕਰਦੇ ਹੋ ਤੁਸੀਂ? ਹੈਂ? ਤੁਸੀਂ ਬੈਠੇ ਹੀ ਕਿਉਂ ਹੋ ਇੱਥੇ? ਤੁਸੀਂ ਤਾਂ ਚਿੱਟਾ ਹਾਥੀ ਆ, ਤੁਹਾਨੂੰ ਬਿਠਾਉਣ ਦੀ ਲੋੜ ਹੀ ਨਹੀਂ। ਪੈਸੇ ਤੁਸੀਂ ਇਕੱਠੇ ਨਹੀਂ ਕਰਨੇ। ਆ ਬੱਸਾਂ ਕਿੰਨੀਆਂ ਲੰਘ ਗਈਆਂ ਤੁਹਾਡੀਆਂ? ਪੈਸੇ ਤੁਸੀਂ ਇਕੱਠੇ ਨਹੀਂ ਕਰ ਸਕਦੇ, ਤੁਹਾਨੂੰ ਕਾਹਦੇ ਲਈ ਇੱਥੇ? 60,000 ਰੁਪਏ ਤੁਸੀਂ ਲੈਂਦੇ ਹੋ, 50-60 ਹਜ਼ਾਰ ਰੁਪਏ ਸਵੇਰ ਵਾਲਾ ਲੈਂਦਾ ਹੋਊ, 1.5 ਲੱਖ ਰੁਪਏ 'ਚ ਤੁਸੀਂ ਪੈਂਦੇ ਆ, ਕਰਦੇ ਕੀ ਆ?
ਸਰ, 40 ਕੁ ਹਜ਼ਾਰ ਹੈ ਜੀ।
ਇਹ ਹੀਟਰ ਜਿਹੜਾ ਆ, ਇਹਦਾ ਬਿੱਲ ਕਿਹਨੇ ਦੇਣਾ?
ਸਰ, ਉਹ ਤਾਂ ਮੇਰੇ
ਦੁਪਹਿਰਾ ਸਿਖਰ ਆਇਆ ਪਿਆ, ਬਾਹਰ ਧੁੱਪ ਨਿਕਲੀ ਹੋਈ ਆ, ਤੁਸੀਂ ਹੀਟਰ ਲਾ ਕੇ ਬੈਠੇ ਆ।
ਮੇਰੇ
ਕਿੰਨੀਆਂ ਹੋ ਗਈਆਂ ਤੁਹਾਡੀਆਂ ਪਰਚੀਆਂ ਹੁਣ? ਇਹ ਤੁਹਾਡੀ ਸ਼ੁਰੂ ਹੋਈ ਆ, ਤੁਹਾਡਾ ਪਰਚੀ ਦਾ ਹਿਸਾਬ ਕਿਤਾਬ ਹੀ ਨਹੀਂ ਸਹੀ ਹੈਗਾ। 50, 57, 58, 59, 60। ਇਹਦੀ ਕਾਪੀ ਕਿੱਧਰ ਆਉਂਦੀ ਆ?
ਇਹ ਕਾਰਬਨ ਕਾਪੀ ਹੈ ਜੀ, ਬਾਕੀ ਕੱਲੀਆਂ ਸਾਰੀਆਂ ਇਹ।
ਕਾਰਬਨ ਕਾਪੀ ਦੇ ਦਿੱਤੀ ਗਈ ਆ।
ਨਹੀਂ, ਕਾਰਬਨ ਕਾਪੀਆਂ ਸਾਰੀਆਂ ਉਹ ਲਾਲ।
ਰੈੱਡ ਵਾਲੀ ਹੈ ਨਾ ਕਾਰਬਨ ਕਾਪੀ?
ਨਹੀਂ, ਰੈੱਡ ਵਾਲੀ ਸੀਰੀਅਲ ਹੈ।
ਓਕੇ। 300 ਨੰਬਰ ਹੀ ਨਹੀਂ ਪੂਰੇ ਹੈਗੇ ਤੁਹਾਡੇ ਛਪੇ ਹੋਏ। ਆ ਕਿਹੜਾ ਨੰਬਰ ਹੈ? ਕੀ ਆ ਇਹ?
ਇਹ ਪ੍ਰਿੰਟਿੰਗ ਹੈ ਸਰ।
ਕੀ ਆ ਪ੍ਰਿੰਟਿੰਗ ਇਹ? ਇਹ ਹਜੇ ਕੱਟਣੀ ਆ ਨਾ ਤੁਸੀਂ। 298
ਬਾਕੀ ਮੈਂ ਨਹੀਂ ਕੰਮ।
ਤੇ ਸ਼ੁਰੂ ਤੁਸੀਂ ਕੀਤੀ ਹੈਗੀ 59 ਤੋਂ। ਅੱਜ 29 ਆ, 30 ਆ, ਇੱਕੋ ਹੀ ਆ। ਇਹ ਤੇ ਰਿਸੀਵ ਕਰ ਗਏ ਹੋਣੇ ਨਾ, ਇੱਥੋਂ ਸ਼ੁਰੂ ਹੋ ਰਹੀ ਅੱਜ ਕੱਲ੍ਹ ਦਾ ਪਾਇਆ ਹੋਇਆ। ਇਹ ਤਰੀਕ 30 ਹੈ ਇਹਦੇ ਵਿੱਚ ਪਾਈ। 239 ਪਰਚੀਆਂ ਤੁਹਾਡੀਆਂ ਹੁਣ ਤੱਕ ਹੋਈਆਂ, ਠੀਕ ਹੈ। ਔਰ ਕੱਲ੍ਹ ਦੀਆਂ ਕਿੰਨੀਆਂ ਪਰਚੀਆਂ ਸੀ? ਕਿੱਥੇ ਰਿਕਾਰਡ ਤੁਹਾਡਾ? ਲਿਆਓ। ਟੋਟਲ ਕਿੰਨੀਆਂ ਸੀ ਕੱਲ੍ਹ ਦੀਆਂ? ਕਿੱਥੇ ਆ? ਇਹ ਕੀ ਆ? 200 ਕੀ ਆ?
ਸਰ, ਕੱਲ੍ਹ ਦੇ ਹੋ ਗਿਆ ਜੀ 2620 ਰੁਪਏ ਕੱਲ੍ਹ ਦੀ ਆ।
ਪੈਸੇ ਨਹੀਂ ਪੁੱਛਦੀ ਮੈਂ, ਬੱਸਾਂ ਦੀ ਗਿਣਤੀ ਪੁੱਛਦੀ ਆ।
ਸਰ, ਬੱਸਾਂ ਵਿੱਚੋਂ ਲਾ ਲਓ ਤੁਸੀਂ।
200।
ਨਹੀਂ, 158 ਇਹ ਹੋ ਗਈਆਂ, 200 ਇਹ ਹੋ ਗਈ, 158, 358, 358।
ਇਹਦੀ ਗਿਣਤੀ ਕਲੀਅਰ ਕੱਟ ਕਿਉਂ ਨਹੀਂ ਹੈਗੀ?
ਸਰ, ਬੱਸਾਂ ਦਾ
ਹਾਂ, ਕਿੰਨਾ ਆ?
ਅੱਧੇ ਬੰਦੇ ਉਹ ਦਿਹਾੜੀ ਅੱਧੀ ਉਹ ਲਾਉਂਦਾ, ਅੱਧੀ ਇਹ ਲਾਉਂਦਾ।
ਉਹੀ ਮੈਂ ਪੁੱਛ ਰਹੀ ਹਾਂ ਨਾ, ਕਲੀਅਰ ਕੱਟ ਗਿਣਤੀ ਕਿੱਥੇ? ਟੋਟਲ ਬੱਸਾਂ ਕਿੰਨੀਆਂ ਇੱਥੇ? ਕਿੱਥੇ ਲਿਖਿਆ ਚਲਾਨ ਦੇ ਵਿੱਚ?
ਬੱਸਾਂ ਨਹੀਂ ਤੇ ਸਰ ਚਲਾਨ ਨਹੀਂ ਭਰਿਆ ਜਾਂਦਾ ਜੀ।
ਨਹੀਂ, ਚਲਾਨ ਦੇ ਵਿੱਚ ਟੋਟਲ ਬੱਸ ਕਿੰਨੀ? ਚਲਾਨ ਕਾਹਦਾ ਭਰਦੇ ਹੋ ਤੁਸੀਂ?
ਨਹੀਂ, ਬੱਸਾਂ ਦਾ ਨਹੀਂ ਲਿਖਿਆ ਜਾਂਦਾ ਜੀ।
ਬੱਸਾਂ ਦੀ ਗਿਣਤੀ ਨਾਲ ਹੀ ਚਲਾਨ ਭਰਨਾ ਤੁਸੀਂ। ਜਾਓ, ਪਰਚੀ ਕੱਟ ਕੇ ਆਓ ਪਹਿਲਾਂ, ਚੱਕੋ। ਆ ਦੱਸਿਓ ਮੈਨੂੰ ਜਰਾ ਕੀ ਕਹਿੰਦੇ ਇਹ।
ਇਹ ਜਿੱਦਾਂ ਨਾ, ਹਾਂਜੀ,
201 ਤੋਂ 400 ਤੱਕ ਕਿੰਨਾ ਹੋ ਗਿਆ? 198।
ਵਿੱਚ ਪਰਚੀ ਦਿੰਦੇ ਵੀ ਨਹੀਂ ਕਿਸੇ ਨੂੰ, ਦਿੰਦੇ ਵੀ ਨਹੀਂ ਕਿਸੇ ਨੂੰ ਪਰਚੀ ਇਹ।
ਹੈ? ਉਹੀ ਤਾਂ ਮਸਲਾ ਆ। ਸਤਿ ਸ਼੍ਰੀ ਅਕਾਲ ਜੀ, ਆਓ ਜੀ।
ਮੈਂ ਨਗਰ ਕੌਂਸਲ ਜੀ।
ਹਾਂਜੀ, ਨਗਰ ਕੌਂਸਲ ਜੀ, ਦੱਸਿਓ ਮੈਨੂੰ ਜਰਾ ਕਿ ਇਹ ਕੀ ਹਿਸਾਬ ਕਿਤਾਬ ਹੈ ਇੱਥੇ ਪਰਚੀਆਂ ਦਾ?
ਅੱਛਾ ਪੁਲਿਸ ਸਾਹਿਬ, ਮੈਂ 10 ਰੁਪਏ ਸਾਹਿਬ ਚੱਲਦੀ ਹੈ।
ਹੈ?
10 ਰੁਪਏ ਤੇ ਪਰਚੀ ਹਾਂਜੀ।
ਪਰਚੀ ਮੈਨੂੰ ਦੱਸਦਾ 10 ਰੁਪਏ ਆ। ਇੱਥੇ ਕਿੱਦਾਂ ਪਤਾ ਲੱਗੂਗਾ ਡੇਲੀ ਕਿੰਨੀ ਬੱਸ ਆਉਂਦੀ ਇੱਥੇ ਅੱਡੇ ਦੇ ਵਿੱਚ ਤੇ ਕਿੰਨੀ ਜਾਂਦੀ? ਸਹੀ ਦੇ ਵਿੱਚ ਕਿੰਨੀ ਗਿਣਤੀ ਹੈ?
ਸਾਡੇ 10।
ਤੁਹਾਡੇ ਰਿਕਾਰਡ ਦੇ ਮੁਤਾਬਕ ਕਿੰਨੀ ਬੱਸ ਹੈ ਜਿਹੜੀ ਰੋਜ਼ ਇਸ ਅੱਡੇ 'ਚ ਆਉਂਦੀ ਹੈ?
ਉਹ ਪਰਚੀ ਨਾਲ ਨੰਬਰ ਪਾ ਕੇ ਦਿੰਦੇ ਜੀ।
ਹੈ?
ਨੰਬਰ ਪਰਚੀ ਦਿੰਦੇ ਨਾਲ ਨੰਬਰ ਪਾ ਕੇ।
ਪਰਚੀ ਨੂੰ ਭੁੱਲ ਜਾਓ।
ਤਿੰਨ 300 ਬੱਸ ਹੋ ਗਏ, 3000 ਬਣਦਾ ਜੀ।
ਤੁਹਾਡੇ ਰਿਕਾਰਡ ਦੇ ਮੁਤਾਬਕ ਨਗਰ ਤੁਹਾਨੂੰ ਪੈਸਿਆਂ ਤੋਂ ਬਿਨਾਂ ਹੋਰ ਵੀ ਕੋਈ ਸੁੱਝਦਾ?
ਜੇ 300 ਬੱਸ।
ਜਿਹੜਾ ਕਿਹੜਾ ਉੱਠ ਕੇ ਮੈਨੂੰ ਅਮਾਉਂਟ ਦੱਸੀ ਜਾਂਦੇ, ਮੈਨੂੰ ਕਿਹੜੀ ਅਮਾਉਂਟ ਸਮਝ ਨਹੀਂ ਆਉਂਦੀ। ਮੈਂ ਪੁੱਛਦੀ ਹਾਂ ਕਿ ਡੇਲੀ ਇਸ ਬੱਸ ਅੱਡੇ ਦੇ ਵਿੱਚ ਕਿੰਨੀਆਂ ਬੱਸਾਂ ਆਉਂਦੀਆਂ ਜਿਹੜੀਆਂ, ਉਹ ਕਿੰਨੀਆਂ ਜਾਂਦੀਆਂ, ਇੱਥੋਂ ਨਿਕਲਦੀਆਂ, ਉਹ ਪੁੱਛ ਰਹੀ ਮੈਂ।
ਠੀਕ ਹੈ, ਉਹ ਅਸੀਂ ਇੱਕ ਰਜਿਸਟਰ ਲਾ ਲੈਂਦੇ ਹਾਂ, ਰਜਿਸਟਰ ਲਾ ਲੈਂਦੇ ਹਾਂ।
ਮੈਨੂੰ ਸਾਰਾ ਹੀ ਜਿਹੜਾ ਪਿਛਲਾ ਰਿਕਾਰਡ ਹੈ ਨਾ ਤੁਹਾਡਾ, ਪਿਛਲੇ 1 ਮਹੀਨੇ ਦਾ ਰਿਕਾਰਡ ਮੈਨੂੰ ਰਿਟਨ 'ਚ ਦੇਣਾ ਤੁਸੀਂ ਕਿ ਕਿਸ ਦਿਨ ਕਿੰਨੀਆਂ ਬੱਸਾਂ ਆਈਆਂ, ਠੀਕ ਹੈ?
ਠੀਕ ਹੈ।
ਕੋਈ ਵੀ ਉੱਚ ਨੀਚ ਹੋਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਪੂਰੇ 1 ਮਹੀਨੇ ਦਾ ਰਿਕਾਰਡ ਦੇਣਾ ਕਿ ਰੋਜ਼ ਕਿੰਨੀ ਬੱਸ ਆਈ, ਕਿੰਨੀ ਪਰਚੀ ਤੁਸੀਂ ਕੱਟੀ ਹੈ, ਠੀਕ ਹੈ?
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਮੈਨੂੰ ਐਕਚੁਅਲ ਬੱਸਾਂ ਦੱਸਣੀਆਂ ਕਿੰਨੀਆਂ ਆਉਂਦੀਆਂ।
ਟੋਟਲ ਸਾਡੇ ਇੱਥੇ
ਤੁਸੀਂ ਬੰਦਾ ਤੁਹਾਡਾ ਇੱਥੇ ਕੁਰਸੀ ਤੇ ਬੈਠਾ, ਬੱਸ ਜਾਂਦੀ ਮਿੰਟ ਮਿੰਟ ਤੇ, ਕੌਣ ਨੋਟ ਕਰਦਾ? ਤੁਸੀਂ ਕਰਦੇ ਹੀ ਨਹੀਂ ਨੋਟ।
ਸੇਵਾ ਸੇਵਾ
ਕਿੱਥੇ ਆ ਤੁਸੀਂ? ਤੇ ਤੁਹਾਡੀ ਤਾਂ ਐਸ਼ ਹੈ, ਤੁਸੀਂ ਤਾਂ ਗਜ਼ਟਿਡ ਅਫਸਰ ਬਣੇ ਬੈਠੇ, ਤੁਹਾਨੂੰ ਸੇਵਾਦਾਰ ਵੀ ਚਾਹੀਦਾ ਹੈ। ਐਨੂੰ ਹੋਵੋ, ਕਿੱਥੇ ਆ ਸੇਵਾਦਾਰ? ਦਿਖਾਓ ਮੈਨੂੰ ਜਰਾ।
ਉਹ ਪ੍ਰਾਈਵੇਟ ਹੀ ਰੱਖਿਆ ਸੀ ਇਹਨੇ।
ਇਹ ਇਹਨਾਂ ਨੇ ਤਨਖਾਹ 'ਚ ਰੱਖਿਆ ਹੋਣਾ ਆਪਣਾ।
ਪ੍ਰਾਈਵੇਟ।
ਨਹੀਂ, ਇੱਥੇ ਹਨੇਰ ਪਿਆ ਹੋਇਆ ਚਾਰ ਚੁਫੇਰੇ। ਦੇਖੋ, ਬੱਸ ਅੱਡਾ ਭਰਿਆ ਤੇ ਇੱਥੇ ਟੇਬਲ ਲਾ ਕੇ ਬਾਹਰ ਬੈਠ ਤੂੰ ਬੱਸਾਂ ਦੀ ਗਿਣਤੀ ਕਰ। ਮੈਨੂੰ ਅਗਲੇ 10 ਮਿੰਟਾਂ ਦੇ ਵਿੱਚ ਵਿੱਚ ਦੱਸ ਦਿਓ ਕਿ ਇਸ ਅੱਡੇ ਦੇ ਵਿੱਚ ਡੇਲੀ ਕਿੰਨੀ ਬੱਸ ਆਉਂਦੀ ਹੈ। ਤੁਹਾਡੇ ਕੋਲ ਰਿਕਾਰਡ ਨਹੀਂ ਹੋਣਾ, ਇਹ ਤੁਸੀਂ ਭੁੱਲ ਜਾਓ, ਕਿਉਂਕਿ ਤੁਹਾਡਾ ਬੰਦਾ ਬੈਠਾ ਅੰਦਰ, ਬੱਸਾਂ ਲੰਘਦੀ ਮਿੰਟ ਮਿੰਟ ਤੇ ਬਾਹਰ। 50-50 ਹਜ਼ਾਰ ਵਾਲੀ ਤਨਖਾਹਾਂ ਵਾਲੇ ਤੁਸੀਂ ਬੰਦੇ ਬਿਠਾਏ ਹੋ, ਕਲੈਕਸ਼ਨ ਕਿਹੜੀ ਆ?
ਇਹ ਘੱਟ ਹੋ ਗਿਆ, ਰਜਿਸਟਰ ਲਾ ਕੇ ਤੁਹਾਨੂੰ ਪਤਾ ਦਿੰਦੇ, ਰਜਿਸਟਰ ਲਾਉਣੀ ਹੈ।
ਮੈਨੂੰ ਲੱਗਦਾ ਹਰ ਹਰ 1-2 ਮਿੰਟ ਬਾਅਦ ਬੱਸ ਨਿਕਲਦੀ ਆ। ਬੰਦਾ ਕਿੱਦਾਂ ਬਹਿ ਸਕਦਾ ਅੰਦਰ? ਮੈਨੂੰ ਸਮਝਾ ਦਿਓ ਸਿਰਫ ਇੰਨਾ, ਬੰਦਾ ਅੰਦਰ ਬੈਠ ਕੇ ਹਰ 1 ਮਿੰਟ ਬਾਅਦ, 1.5 ਮਿੰਟ ਬਾਅਦ ਨਿਕਲਣ ਵਾਲੀ ਬੱਸ ਨੂੰ ਕਿੱਦਾਂ ਨੋਟ ਕਰ ਸਕਦਾ?
ਸੇਵਾਦਾਰ ਹੁੰਦਾ ਜੀ, ਸਾਰਾ ਮੇਰੀ ਸੇਵਾ ਹੁੰਦਾ ਉਹ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।